ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਪਹੁੰਚੀਆਂ ਨਿਹੰਗ ਸਿੰਘ ਜਥੇਬੰਦੀਆਂ। ਹਾਂਜੀ ਦੋਸਤੋ, ਭਾਨੇ ਸਿੱਧੂ ਦਾ ਜਿਹੜਾ ਰੋਸ ਪ੍ਰਦਰਸ਼ਨ, ਜੋ ਵੱਡਾ ਧਰਨਾ, ਵੱਡਾ ਇਕੱਠ ਕੋਟਦੁੰਨੇ ਵਿਖੇ ਲਗਾਇਆ ਗਿਆ ਸੀ, ਉਸ ਦੇ ਵਿੱਚ ਇਕੱਠ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਅਤੇ ਇਹ ਇਕੱਠ ਦੇਖ ਕੇ, ਇਹ ਇਕੱਠ ਦੀ ਆਵਾਜ਼ ਸੁਣ ਕੇ, ਇਹਨਾਂ ਦੀ ਬੁਲੰਦ ਆਵਾਜ਼ ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਧਰਨ ਪੈਣ ਵਾਲੀ ਹੈ। ਦੋਸਤੋ, ਜੇਕਰ ਅਸੀਂ ਇਕੱਠ ਦੀ ਗੱਲ ਕਰਦੇ ਹਾਂ ਤਾਂ ਲੋਕਾਂ ਨੂੰ ਖੜਨ ਬੈਠਣ ਨੂੰ ਜਗ੍ਹਾ ਨਹੀਂ ਮਿਲ ਰਹੀ ਅਤੇ ਦੋਸਤੋ, ਲੋਕ ਕੋਠਿਆਂ ਦੇ ਉੱਤੇ, ਟਾਵਰਾਂ ਦੇ ਉੱਤੇ ਚੜ੍ਹ ਚੜ੍ਹ ਕੇ ਬੈਠੇ ਨੇ ਅਤੇ ਜੋ ਲੱਖਾ ਸਿਧਾਣਾ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਵਰਕਰ ਨੇ, ਉਹ ਵੀ ਪਹੁੰਚੇ ਹੋਏ ਨੇ ਅਤੇ ਨਾਲ ਹੀ ਹੋਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਵੱਡੇ ਲੀਡਰ, ਕਿਸਾਨ ਜਥੇਬੰਦੀਆਂ ਅਤੇ ਹੋਰ ਬਹੁਤ ਸਾਰੇ ਬੁਲਾਰੇ ਜਿਹੜੇ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਪਹੁੰਚੇ ਨੇ। ਇੱਕ ਵੱਡਾ ਇਕੱਠ ਹੋਇਆ ਹੈ। ਜਿਵੇਂ ਦੋਸਤੋ, ਇਹ ਇਕੱਠ ਅੱਜ ਪੰਜਾਬ ਦੇ ਵਿੱਚ ਆਵਾਜ਼ ਨੂੰ ਬੁਲੰਦ ਕਰ ਰਿਹਾ, ਉੱਥੇ ਹੀ ਫੌਜੀ ਵੀਰ ਜੋ ਰਿਟਾਇਰ ਫੌਜੀ ਨੇ, ਉਹਨਾਂ ਨੇ ਵੀ ਆਪਣਾ ਯੋਗਦਾਨ ਇਸ ਪੰਜਾਬ ਦੀ ਬੁਲੰਦ ਆਵਾਜ਼ ਦੇ ਵਿੱਚ ਪਾਇਆ ਹੈ। ਦੋਸਤੋ, ਅੱਜ ਬਹੁਤ ਸਾਰੇ ਤਬਕਿਆਂ ਦੇ ਲੋਕ ਪਹੁੰਚੇ ਨੇ, ਜਿਨ੍ਹਾਂ ਨੇ ਇਹ ਸਾਬਤ ਕੀਤਾ ਹੈ ਕਿ ਪੰਜਾਬ ਅੱਜ ਵੀ ਇੱਕ ਹੈ। ਬੇਸ਼ੱਕ ਉਹਨਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਉਹਨਾਂ ਦੇ ਜਿਹੜੇ ਆਪਸੀ ਮਤਭੇਦ ਹੋ ਸਕਦੇ ਨੇ, ਥੋੜ੍ਹੇ ਬਹੁਤੇ ਉਹਨਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਦੇ ਵਿੱਚ ਮਤਭੇਦ ਹੋ ਸਕਦੇ ਨੇ, ਪਰ ਜਦੋਂ ਪੰਜਾਬ ਦੇ ਕਿਸੇ ਪੁੱਤ ਤੇ, ਕਿਸੇ ਬੱਚੇ ਤੇ ਕਿਸੇ ਤਰ੍ਹਾਂ ਦੀ ਵੀ ਜਾਂ ਪੰਜਾਬ ਦੇ ਉੱਤੇ ਭੀੜ ਆਊਗੀ ਤਾਂ ਉਹ ਇੱਕ ਹੋਣ ਲੱਗੇ ਦੇਰ ਨਹੀਂ ਲਾਉਣਗੇ। ਦੋਸਤੋ, ਜੇਕਰ ਰੋਡ ਦੀ ਗੱਲ ਕਰੀਏ ਤਾਂ ਭੀਖੀ ਤੋਂ ਜਿਹੜਾ ਧਨੌਲਾ ਹੈ, ਉੱਥੋਂ ਤੱਕ ਇਹ ਸਾਰਾ ਰੋਡ ਬੜਾ ਕਾਫੀ ਹੱਦ ਤੱਕ ਜਾਮ ਹੋ ਚੁੱਕਿਆ ਹੈ, ਭੀੜ ਕਾਫੀ ਜ਼ਿਆਦਾ ਹੈ ਅਤੇ ਦੋਸਤੋ, ਹਜੇ ਇਕੱਠ ਕਿੰਨਾ ਹੋਰ ਹੋਣਾ, ਇਹਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਇਸ ਕਰਕੇ ਕਾਫੀ ਜਿਹੜੇ ਲੋਕ ਨੇ ਉਹ ਲੇਟ ਹੋ ਚੁੱਕੇ ਨੇ ਅਤੇ ਹੌਲੀ ਹੌਲੀ ਇਸ ਇਕੱਠ ਦੇ ਵਿੱਚ ਸ਼ਾਮਲ ਹੋ ਰਹੇ ਨੇ। ਦੋਸਤੋ, ਜੇਕਰ ਆਪਾਂ ਗੱਲ ਕਰੀਏ ਕਿ ਇਸ ਇਕੱਠ ਦੇ ਵਿੱਚ ਪਹੁੰਚੇ ਕਿੱਥੋਂ ਕਿੱਥੋਂ ਨੇ, ਤਾਂ ਦੋਸਤੋ, ਇੱਥੋਂ ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਅਤੇ ਹੋਰ ਇੱਕ ਦੋ ਸਟੇਟਾਂ ਦੇ ਵਿੱਚੋਂ ਲੋਕ ਆਏ ਨੇ। ਈਵਨ ਕਿ ਜਿਹੜਾ ਪਰਸੋਂ ਤੋਂ ਲੈ ਕੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਜਿਹੜੇ ਸਾਡੇ ਪੰਜਾਬੀ ਭਰਾ ਨੇ, ਜੋ ਪੰਜਾਬ ਦੀ ਫਿਕਰ ਕਰਦੇ ਨੇ, ਪੰਜਾਬ ਦੇ ਪੁੱਤਾਂ ਦੀ ਫਿਕਰ ਕਰਦੇ ਨੇ ਜਾਂ ਪੰਜਾਬ ਦੇ ਪੱਖ ਵਿੱਚ ਬੋਲਣ ਵਾਲੀਆਂ ਆਵਾਜ਼ਾਂ ਦੀ ਫਿਕਰ ਕਰਦੇ ਨੇ, ਜਿਹਨੂੰ ਹਮੇਸ਼ਾ ਹੀ ਸਰਕਾਰ ਦਬਾਉਂਦੀ ਆਈ ਹੈ, ਤਾਂ ਦੋਸਤੋ, ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਦੋਸਤੋ, ਐਡਾ ਇਕੱਠ ਅਤੇ ਐਡੀ ਭੀੜ ਜਿਹੜੀ ਭਾਨੇ ਸਿੱਧੂ ਦੇ ਪਿਆਰ ਸਦਕਾ, ਭਾਨੇ ਸਿੱਧੂ ਨੇ ਅਗਰ ਕੁਝ ਅੱਛਾ ਕੀਤਾ ਹੈ ਤਾਂ ਇੰਨੇ ਲੋਕ ਜਿਹੜਾ ਅੱਜ ਭਾਨੇ ਸਿੱਧੂ ਦੀ ਗਵਾਹੀ ਦੇ ਵਿੱਚ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਜਿਹੜੀਆਂ ਭੈਣਾਂ ਵੀ ਧਰਨਾ ਲਾਈ ਬੈਠੀਆਂ ਨੇ। ਤਾਂ ਦੋਸਤੋ, ਪੰਜਾਬ ਦੇ ਪੁੱਤ ਦੇ ਹੱਕ ਦੇ ਵਿੱਚ ਇੰਨਾ ਵੱਡਾ ਇਕੱਠ ਹੈ ਕਿ ਦੇਖ ਕੇ ਰੂਹ ਖੁਸ਼ ਹੋ ਜਾਏਗੀ। ਦੋਸਤੋ, ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਕਮੈਂਟਾਂ ਦੇ ਵਿੱਚ ਭਾਨਾ ਸਿੱਧੂ ਜਿੰਦਾਬਾਦ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਦੋਸਤੋ, ਇਹ ਐਡਾ ਵੱਡਾ ਇਕੱਠ ਅੱਜ ਗਵਾਹੀ ਭਰਦਾ ਹੈ ਕਿ ਭਾਨਾ ਸਿੱਧੂ ਜੋ ਕਰ ਰਿਹਾ ਹੈ ਉਹ ਬਿਲਕੁਲ ਸਹੀ ਕਰ ਰਿਹਾ ਹੈ। ਇਸੇ ਕਰਕੇ ਹੀ ਉਸ ਦੇ ਅੱਜ ਜਿਹੜਾ ਉਹਦੇ ਪੱਖ ਦੇ ਵਿੱਚ ਲੋਕ ਖੜੇ ਨੇ, ਉਹਨਾਂ ਦੀ ਗਿਣਤੀ ਗਿਣੇ ਤੋਂ ਨਹੀਂ ਆ ਰਹੀ, ਇੰਨੇ ਜ਼ਿਆਦਾ ਲੋਕ ਪਹੁੰਚੇ ਨੇ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਪੰਜਾਬ ਅਤੇ ਪੰਜਾਬ ਦੇ ਸ਼ੇਰਾਂ ਨੂੰ ਇਸ ਤਰ੍ਹਾਂ ਹੀ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਉਹਨਾਂ ਨੂੰ ਕਦੇ ਤੱਤੀ ਵਾ ਨਾ ਲੱਗੇ। ਬਾਕੀ ਦੋਸਤੋ, ਠੰਡੇ ਤੱਤੇ ਬੁੱਲੇ ਆਉਂਦੇ ਰਹਿੰਦੇ ਨੇ, ਘਬਰਾਇਓ ਨਾ, ਇਸ ਤਰ੍ਹਾਂ ਹੀ।